ਫਿਲੌਰ ਦੇ ਨਜ਼ਦੀਕੀ ਪਿੰਡ ਸ਼ੋਲੇ ਦੇ ਰਹਿਣ ਵਾਲੇ ਬਜ਼ੁਰਗ ਬਲਦੇਵ ਸਿੰਘ ਨੇ ਜ਼ਮੀਨੀ ਵਿਵਾਦ ਦੇ ਚੱਲਦਿਆਂ ਕੁਝ ਵਿਅਕਤੀਆਂ ਉੱਪਰ ਘਰ ਅੰਦਰ ਦਾਖਲ ਹੋ ਕੇ ਗੋਲੀਆਂ ਚਲਾਉਣ ਅਤੇ ਬਾਕੀ ਪਰਿਵਾਰਕ ਮੈਂਬਰਾਂ ਨੂੰ ਕਮਰੇ ਵਿੱਚ ਬੰਦੀ ਬਣਾ ਕੇ ਰੱਖਣ ਦੇ ਗੰਭੀਰ ਦੋਸ਼ ਲਗਾਏ ਨੇ। ਇਸ ਸੰਬੰਧੀ ਪੀੜਤ ਬਲਦੇਵ ਸਿੰਘ ਨੇ ਪੁਲਿਸ ਨੂੰ ਲਿਖਤੀ ਸ਼ਿਕਾਇਤ ਵਿੱਚ ਦੱਸਿਆ ਕਿ ਸਵੇਰੇ 9 ਵਜੇ ਦੇ ਕਰੀਬ ਉਹ ਪਰਿਵਾਰ ਸਮੇਤ ਆਪਣੇ ਘਰ ਵਿੱਚ ਮੌਜੂਦ ਸਨ, ਤਾਂ ਇਸ ਦੌਰਾਨ 10 ਤੋਂ ਵੱਧ ਹਥਿਆਰਬੰਦ ਵਿਅਕਤੀ ਉਸ ਦੇ ਘਰ ਅੰਦਰ ਜਬਰੀ ਦਾਖਲ ਹੋ ਗਏ ਤੇ ਉਹਨਾਂ ਨੂੰ ਧਮਕੀਆਂ ਦੇਣ ਲੱਗ ਪਏ। ਪੀੜਤ ਬਜ਼ੁਰਗ ਮੁਤਾਬਕ ਇਸ ਦੌਰਾਨ ਦੋ ਵਿਅਕਤੀਆਂ ਨੇ ਉਹਨਾਂ ਦੇ ਘਰ ਅੰਦਰ 5 ਤੋਂ 6 ਫਾਇਰ ਵੀ ਕੀਤੇ ਤੇ ਉਹਨਾਂ ਨੇ ਹਥਿਆਰਾਂ ਦੇ ਜ਼ੋਰ ਤੇ ਮਹਿਲਾਵਾਂ ਤੇ ਬੱਚਿਆਂ ਸਮੇਤ ਹੋਰ ਪਰਿਵਾਰਕ ਮੈਂਬਰਾਂ ਨੂੰ ਇੱਕ ਕਮਰੇ ਵਿੱਚ ਬੰਦੀ ਬਣਾ ਲਿਆ। ਪੀੜਤ ਬਜ਼ੁਰਗ ਮੁਤਾਬਕ ਹਮਲਾਵਰਾਂ ਨੇ ਉਸ ਕੋਲੋਂ ਖਾਲੀ ਕਾਗਜ਼ ਤੇ ਦਸਤਖਤ ਵੀ ਕਰਵਾ ਲਏ। ਇਸ ਤੋਂ ਇਲਾਵਾ ਹਮਲਾਵਰ ਤਕਰੀਬਨ ਅੱਧਾ ਘੰਟਾ ਘਰ ਵਿੱਚ ਘੁੰਮਦੇ ਰਹੇ ਤੇ ਪੂਰੇ ਘਰ ਦੇ ਸਮਾਨ ਦੀ ਤਲਾਸ਼ੀ ਲੈਂਦੇ ਰਹੇ। ਉਨ੍ਹਾਂ ਦੱਸਿਆ ਕਿ ਹਮਲਾਵਰਾਂ ਨੇ ਘਰ ਵਿੱਚੋਂ ਸਾਰੇ ਦਸਤਾਵੇਜ਼ ਦੇ ਨਾਲ-ਨਾਲ ਸਾਰੇ ਮੈਂਬਰਾਂ ਦੇ ਮੋਬਾਈਲ ਫੋਨ, ਟਰੈਕਟਰ ਅਤੇ ਹਲ ਵੀ ਆਪਣੇ ਨਾਲ ਲੈ ਗਏ, ਜਿਸ ਤੋਂ ਬਾਅਦ ਇਕੱਠੇ ਹੋਏ ਪਿੰਡ ਵਾਸੀਆਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ।
ਸਤਨਾਮ ਸਿੰਘ ਸਾਡਾ ਨਾਂ ਹੈ ਜੀ, ਡੈਡੀ ਦਾ ਨਾਮ ਬਲਦੇਵ ਸਿੰਘ ਆ। ਸਾਡੇ ਤੇ ਇਹਨਾਂ ਨੇ 13 ਤਰੀਕ, 12 ਤਰੀਕ ਨੂੰ ਇਹਨਾਂ ਨੂੰ ਸਾਨੂੰ ਬੂਥਗੜ੍ਹ ਕੋਲੇ ਘੇਰਿਆ।
ਕੌਣ ਬੰਦੇ ਆ?
ਉਹ ਜੀ ਅਣਪਛਾਤੇ, ਮੂੰਹ ਬੰਨੇ ਹੋਏ ਸੀਗੇ ਉਸ ਟਾਈਮ, ਕਹਿੰਦੇ ਸਾਨੂੰ ਅਣਪਛਾਤੇ ਦੱਸਣਾ। ਮੁੜ ਕੇ ਸਾਡੇ ਇਹਨਾਂ ਨੇ ਦਾਖਲ ਦੁਖਲ ਵੀ ਕਰਾਏ। ਰੋੜੇ ਪਹਿਲਾਂ ਸਰਕਾਰੀ 'ਚ ਹੋਏ, ਮੁੜ ਕੇ ਇਹਨਾਂ ਨੇ ਕੀ ਬਹਾਨੇ ਨਾਲ ਰੋੜੇ ਤੇ ਲੈ ਗਏ, ਉਹ ਮਹਿੰਗੀ ਤੇ ਲੈ ਗਏ। ਮਹਿੰਗੀ ਤੇ ਜਾ ਕੇ ਉੱਥੇ ਮੁੜ ਕੇ ਇਹਨਾਂ ਨੇ ਸਾਨੂੰ ਉੱਥੇ ਵੀ ਮੈਨੂੰ ਕੁੱਟਮਾਰ ਕੀਤੀ। ਕੁੱਟਮਾਰ ਕਰਕੇ ਮੁੜ ਕੇ ਇਹਦੀ ਜਿਹੜੀ ਭੂਆ ਸੀ, ਉਹਨੇ ਇਹ ਗੱਲ, ਉਹਦੇ ਨਾਲ ਬਹਿਸਬਾਜ਼ੀ ਕਰਨ ਲੱਗ ਪਏ ਤੇ ਉਹਨਾਂ ਨੇ ਇੱਕ ਦੂਜੇ ਨੂੰ ਫਿਰ ਉਹਨੂੰ ਮਾੜਾ ਚ ਬੋਲਿਆ, ਕੋਈ ਉਹਨੂੰ ਬੋਲਿਆ, ਮੁੜ ਕੇ ਮੈਨੂੰ ਖਿੱਚ ਕੇ ਬਾਹਰ ਲੈ ਗਏ।
ਕੀ ਕਾਰਨ ਕੀ ਸੀਗਾ, ਕੀ ਮਕਸਦ?
ਕਾਰਨ ਜ਼ਮੀਨ ਦਾ ਰੌਲਾ।
ਜ਼ਮੀਨ ਦਾ ਰੌਲਾ ਜੀ। ਜ਼ਮੀਨ ਜਿਹੜੀ ਹੈਗੀ ਆ ਐਸਡੀਐਮ ਸੇਲ ਕਲਰਕ ਹੰਸਰਾਜ ਦੇ ਨਾਂ ਚੱਲਦੀ ਸੀ।
ਠੀਕ ਆ।
ਉਦੋਂ ਬਾਅਦ ਉਹ ਜ਼ਮੀਨ ਜਿਹੜੀ ਹੈਗੀ ਆ ਉਹ ਐਸਡੀਐਮ ਦੇ ਸੇਲ ਕਲਰਕ ਦੇ ਨਾਂ ਹੋਣ ਕਾਰਨ ਉਦੋਂ ਬਾਅਦ ਡੀਸੀ ਨੇ ਉਹ ਕੈਂਸਲ ਕਰਾਈ।
ਫਿਰ ਕੀ ਹੋਇਆ, ਅੱਜ ਕੌਣ ਆਏ ਸੀ?
ਅੱਜ ਜੀ ਉਹਦੇ ਭਤੀਜੇ ਆਏ ਸੀ।
ਹਾਂਜੀ, ਕੀ ਕੀਤਾ ਹੋਈ ਗੱਲ?
ਉਹਨਾਂ ਨੇ ਧੱਕੇ ਨਾਲ ਇੱਕ ਸਾਡਾ ਟਰੈਕਟਰ ਵੀ ਲੈ ਗਏ ਆ ਤੇ ਡੈਡੀ ਤੋਂ ਧੱਕੇ ਨਾਲ ਅੰਗੂਠੇ ਲਵਾਏ ਆ।
ਤੇ ਫਾਇਰ ਫੂਰ ਵੀ ਕੱਢ
ਫਾਇਰ ਫੂਰ ਵੀ ਕੀਤੇ ਆ, 12 ਬੋਰ ਦੇ ਕੀਤੇ ਆ, ਬਾਕੀ ਪਿਸਟਲ ਨਾਲ।
ਅਸਲਾ ਉਹਨਾਂ ਦੇ ਕੋਲ ਸੀ, ਹੈਂ?
ਅਸਲਾ ਕੋਲ ਸੀ।
ਕਿੰਨੇ ਜਣੇ ਸੀ ਉਹ?
ਉਹ ਜੀ ਆ ਘੱਟ ਤੋਂ ਘੱਟ 12-14 ਜਾਣੇ ਸੀ।
12 ਗੱਡੀਆਂ ਚ ਆਏ ਸੀ?
ਮੋਟਰਸਾਈਕਲ ਵੀ ਆ।
ਮੋਟਰਸਾਈਕਲ ਇੱਕ ਪਲਸਰ ਸੀ।
ਪੁਲਿਸ ਨੇ ਫੜ ਫੁੜ ਵੀ ਲਿਆ?
ਹਾਂਜੀ, ਵੇਖੋ ਪਤਾ ਨਹੀਂ ਪੁਲਿਸ ਨੇ ਕਾਰਵਾਈ ਮੌਕੇ ਤੇ, ਐਸਐਚਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਅਸੀਂ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਸਾਡੇ ਸਰਪੰਚ ਸਾਹਿਬਾਨ ਬਾਜ ਸਿੰਘ ਦਾ, ਜਿਹਨੇ ਸਾਡਾ ਮੌਕੇ ਤੇ ਸਾਥ ਦਿੱਤਾ।
ਪੁਲਿਸ ਮੌਕੇ ਤੇ
ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਭਾਰੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ। ਪੁਲਿਸ ਅਧਿਕਾਰੀਆਂ ਮੁਤਾਬਕ ਪੀੜਤ ਪਰਿਵਾਰ ਨੇ ਸਿਰਫ ਬਲਜੀਤ, ਹੈਰੀ ਅਤੇ ਬਿੱਲੇ ਨਾਮ ਦੇ ਵਿਅਕਤੀਆਂ ਦੀ ਪਹਿਚਾਣ ਦੱਸੀ ਹੈ। ਕਾਬਲੇ ਗੌਰ ਹੈ ਕਿ ਥਾਣਾ ਸਿਟੀ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਨੇ ਮਹਿਜ 6 ਘੰਟਿਆਂ 'ਚ ਹੀ ਇਸ ਕੇਸ ਨੂੰ ਸੋਲਵ ਕਰਦਿਆਂ 7 ਤੋਂ 8 ਹਮਲਾਵਰਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਸ ਦਾ ਖੁਲਾਸਾ ਸੀਨੀਅਰ ਪੁਲਿਸ ਅਧਿਕਾਰੀਆਂ ਵੱਲੋਂ ਜਲਦ ਹੀ ਪੱਤਰਕਾਰ ਵਾਰਤਾ ਕਰਕੇ ਕੀਤਾ ਜਾਵੇਗਾ।
ਥਾਣਾ ਮੁਖੀ ਸੰਜੀਵ ਕਪੂਰ ਨੇ ਦੱਸਿਆ ਕਿ ਕੋਈ ਵੀ ਕਾਨੂੰਨ ਤੋਂ ਉੱਪਰ ਨਹੀਂ ਹੈ। ਜੋ ਵੀ ਕਾਨੂੰਨ ਦੀ ਉਲੰਘਣਾ ਕਰਦਾ ਹੈ, ਭਾਵੇਂ ਉਹ ਕਿੰਨਾ ਵੀ ਪ੍ਰਭਾਵਸ਼ਾਲੀ ਕਿਉਂ ਨਾ ਹੋਵੇ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਇਹ ਸਰ, ਸ਼ੋਲੇ ਬਾਜ਼ਾਰ ਦੇ ਵਿੱਚ ਕੋਈ ਗੋਲੀ ਚੱਲਣ ਦਾ ਮਾਮਲਾ ਆ ਰਿਹਾ ਜ਼ਮੀਨ ਨੂੰ ਲੈ ਕੇ, ਕੀ ਲੱਗਦਾ ਹੈ ਕਿੰਨੇ ਬੰਦੇ ਕਾਬੂ ਕੀਤੇ?
ਅੱਜ ਦੁਪਹਿਰੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਹੈ ਕਿ ਬਲਦੇਵ ਸਿੰਘ ਪੁੱਤਰ ਸਰਦਾਰ ਸਿੰਘ ਸ਼ੋਲੇ ਇਹਦੇ ਘਰ ਕੁੱਟਮਾਰ ਕਰਕੇ ਤੇ ਇਹ ਹਵਾਈ ਫਾਇਰ ਵੀ ਕਰਕੇ ਗਏ ਨੇ, ਜਿਸ ਸੰਬੰਧੀ ਅਸੀਂ ਪੜਤਾਲ ਕਰ ਰਹੇ ਹਾਂ ਤੇ ਜੋ ਵੀ ਬਣਦੀ ਕਾਰਵਾਈ ਹੈ ਉਹਨੂੰ ਅਮਲ ਚ ਲਿਆ ਰਹੇ ਹਾਂ।
ਕਿੰਨੇ ਵਿਅਕਤੀ ਕਾਬੂ ਕੀਤੇ?
ਹਜੇ ਅਸੀਂ ਇਹ ਮੁਕੱਦਮਾ ਦਰਜ ਕਰਨ ਦੀ ਪ੍ਰੋਸੀਡਿੰਗ ਸ਼ੁਰੂ ਹੋਈ ਹੈ।
ਹਾਂਜੀ।
ਇਹ ਦੇਖ ਰਹੇ ਹਾਂ ਕੌਣ ਕੀ ਕਰ ਗਿਆ, ਉਸ ਦੇ ਮੁਤਾਬਕ ਕਾਰਵਾਈ ਕਰਾਂਗੇ।
ਫਾਇਰ ਕਿੰਨੇ ਕੁ ਹੋਏ ਆ?
ਹਜੇ ਵੈਰੀਫਾਈ ਕਰ ਰਹੇ ਹਾਂ ਸਰ।
ਅੱਛਾ, ਕੋਈ ਅਸਲਾ ਵੀ ਬਰਾਮਦ ਕੀਤਾ ਉਹਨਾਂ ਤੋਂ?
ਹਜੇ ਬ੍ਰਦਰ ਸਭ ਕੁਝ ਵੈਰੀਫਾਈ ਕਰ ਰਹੇ ਹਾਂ, ਹਜੇ ਤਾਂ ਮੁਕੱਦਮੇ ਦੀ ਸਟਾਰਟਿੰਗ ਹੈ, ਦੇਖਦੇ ਹਾਂ, ਵੈਰੀਫਾਈ ਕਰ ਰਹੇ ਹਾਂ।